I love you ਵੀਰ ਜੀ।
ਕੀ ਭਰਾ ਵੇਖ ਲਾ।
ਉਹ ਹਾਈ ਵੇਸਟ ਇੰਨੀ ਬੜੀ, ਹੋਰ ਮੈਂ ਹਿੱਕ ਤੇ ਬੰਨ੍ਹ ਲਾਂ। ਬੜੀ।
ਹਾਂ, ਬਿਨਾਂ ਵੀ ਆ ਤੇ ਹੁਣ ਦਲੇਰਿਆ ਫਿਰ ਕੀ ਕਿੱਦਾਂ ਹੈ? ਹਾਂਜੀ, ਤੇ ਕਿੱਦਾਂ ਮਿੱਤਰੋ, ਹੋਪ ਤੁਸੀਂ ਸਾਰੇ ਚੰਗੇ ਹੋਵੋਗੇ। ਤੇ ਗੱਲਬਾਤ ਇਦਾਂ ਵੀ ਅੱਜ ਅਸੀਂ ਆਏ ਆ ਸ਼ਾਪਿੰਗ ਕਰਨ, ਨਾਲੇ ਵੇਖਣਾ ਹਾਂਜੀ, ਤੇ ਤੁਹਾਨੂੰ ਕੀ ਹੋਇਆ ਭਾਜੀ?
ਸ਼ਾਪਿੰਗ ਕਰਨ। ਜਲਸਾ।
ਪਰਨਾ ਤੁਹਾਡਾ ਆਪਦਾ ਵੱਡਾ ਲੱਗਣ ਡਿਆ ਮੈਨੂੰ। ਤੇ ਚਲੋ ਫਿਰ ਇਹ ਅਸੀਂ ਅਚਾਨਕ ਬਣਾ ਲਿਆ ਵਲੌਗ, ਬੰਦੇ ਕਮੈਂਟ ਕਰਨ ਡੇ ਵਿੱਚ ਭਰਾ ਆਪਣੇ ਵੀ ਡੇਲੀ ਵਲੌਗ ਕਰੋ ਸ਼ੁਰੂ, ਕਿਉਂ ਵੀ ਇਹ ਅਸੀਂ ਕਿਹਾ ਵੀ ਹੁਣ ਗਏ ਤੇ ਹੈਗੇ, ਨਾਲੇ ਤੁਹਾਨੂੰ ਵਿਖਾਉਨੇ ਆ ਸ਼ਾਪਿੰਗ ਸ਼ੂਪਿੰਗ। ਤੇ ਦਲੇਰਾ ਕਹਿੰਦਾ ਵੀ ਵਿਆਹ ਆ ਗਿਆ ਵਾ ਤੇ ਮੈਨੂੰ ਕਰਾਓ ਸ਼ਾਪਿੰਗ। ਤੇ ਹੁਣ ਅਸੀਂ ਚੱਲੇ ਆ ਇਹਦੀ ਫੇਵਰਟ ਦੁਕਾਨ ਤੇ। ਤੇ ਬਾਕੀ ਚਲੋ ਫਿਰ ਅਚਾਨਕ ਕੀਤਾ ਵਲੌਗ ਸ਼ੁਰੂ, ਚਲੋ ਨਾਲੇ ਪੈ ਜੂ ਕੋ ਨਾ ਕੋ, ਅੱਗੇ ਵਿਆਹ ਨਹੀਂ ਪੈਣ ਡਿਆ ਕੋਈ। ਤੇ ਚਲੋ ਫਿਰ ਚੱਲੀਏ। ਹੈਂ, ਗੱਡੀ ਲਾਤੀ ਅਸੀਂ ਪਾਰਕ ਤੇ ਕਰਕੇ ਬੰਦ।
ਚਲੋ ਜੀ।
ਚਲੋ ਫਿਰ।
ਮਿਲਦੇ ਆ ਤੁਹਾਨੂੰ ਹੁਣ ਦੁਕਾਨ ਤੇ ਜਾ ਕੇ।
ਹਾਂਜੀ, ਹਾਂਜੀ। ਬਾਕੀ ਗੱਲ ਇਦਾਂ ਵੀ ਜਿਮ ਲਾ ਕੇ ਸਿੱਧੇ ਨਿਕਲ ਆਏ ਆ।
ਆ ਚੰਗੀ ਜਿਮ ਲਵਾਈ, ਮੇਰੀ ਪਿੰਨੀ ਚਾੜ੍ਹਤੀ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ।
ਤੁਰਨ ਕਿੱਦਾਂ ਡਿਆ ਤੂੰ?
ਤੂੰ ਪਿੰਨੀ ਚਾੜ੍ਹਤੀ ਮੇਰੀ ਤੇ ਐਗ ਲਵਾ ਕੇ।
ਲੋਕਾਂ ਤੇ ਬਾਕੀ ਇਹ ਆ ਵੀ
ਇਹਦੀ ਪਿੰਨੀ ਚੜ੍ਹ ਗਈ। ਹੁਣ ਕੀ ਕਰੀਏ ਹੁਣ?
ਤੇ ਬਾਕੀ ਗੱਲ ਇਦਾਂ ਵੀ ਹੁਣ ਇਹ ਵੀ ਨਹੀਂ ਪਤਾ ਦੁਕਾਨ ਖੁੱਲ੍ਹੀ ਹੋਏ। ਤੇ ਬਾਕੀ ਗੱਲ ਇਦਾਂ ਵੀ ਸਿੱਧੇ ਆ ਗਏ ਆ, ਟਾਈਮ ਹੋਇਆ ਵਾ 8 ਵੱਜ ਗਏ, ਉਦਾਂ 7:30 ਹੋਏ ਆ। ਤੇ ਚਲੋ ਬਾਕੀ ਕਰਦੇ ਆ ਚੈੱਕ। ਇੱਕ ਪੈਂਟ ਸਵਾਉਣੀ ਸੀ, ਹੈਂ, ਉਹ ਦੁਕਾਨ ਤੇ ਮੇਰੇ ਹਿਸਾਬ ਨਾਲ ਰਾਤ ਹੀ ਕਰਦੇ ਬੰਦ, ਹਨਾ, ਇੱਥੇ ਗੱਲ ਬਣ ਜਾਣੀ ਆ। ਤੇ ਆਹ ਵੇਖੋ ਛਿੰਦਾ ਕੀ ਕਰਨ ਡਿਆ। ਉਹ ਮਿੱਤਰੋ, ਦੁਕਾਨ ਖੁੱਲ੍ਹੀ, ਬਣ ਗਈ ਗੱਲ। ਚਲੋ ਮਿਲਦੇ ਤੁਹਾਨੂੰ ਹੁਣ ਅੰਦਰ ਜਾ ਕੇ। ਆ ਜਾਓ ਮੁੰਡਿਓ ਫਿਰ, ਰੈਡੀ ਜੇ? ਚਲੋ, ਚਲੋ, ਚਲੋ।
ਸਤਿ ਸ਼੍ਰੀ ਅਕਾਲ ਭਾਜੀ।
ਆਇਆ ਕੋਈ ਪਸੰਦ ਓਏ?
ਨਹੀਂ, ਅਜੇ ਵੇਖਣ ਡੇ।
ਆਹ ਮੁੰਡਾ pent coat ਦੇ ਥੱਲੋਂ ਲੈਣ ਲੱਗਾ ਸ਼ਰਟ।
ਮੈਂ ਕਿਹਾ ਉਹਦਾ ਡੈਕ ਬੈਂਕ
ਦੱਸ ਓਏ। ਹਾਂ ਓਏ। ਹਾਂਜੀ। ਤੂੰ ਬੂਟ ਬਾਟ ਲੈ ਲਾ ਕੋਈ। ਆ ਪੈਂਟ ਚੈੱਕ ਕਰ ਵੀ। ਬਾਕੀ ਆਓ।
ਉਹ ਐਨਕਾਂ ਦਲੇਰ ਨੂੰ ਬੜੀਆਂ ਜੱਚਦੀਆਂ।
ਹਾਂਜੀ, ਹਾਂਜੀ, ਹੁਣ ਮੇਰੇ ਕੋਲ ਨੰਬਰ ਨਿਕਲ ਗਿਆ ਤੇ ਮੇਰੇ ਕੋਲ ਆਇਆ ਨਹੀਂ ਜਾਂਦਾ ਇਹ ਚੀਜ਼ਾਂ ਨਾਲ।
ਬਹੁਤ ਸੋਹਣੀਆਂ ਲੱਗਣੀਆਂ।
ਕਿਉਂ, ਮੈਂ ਤਾਤੀ ਆ?
ਬਾਕੀ ਤੁਹਾਨੂੰ ਕਰਾਉਨੇ ਚੈੱਕ ਗੱਲਬਾਤ, ਪਜਾਮੇ ਪਜੂਮੇ ਵੇਹਨੇ ਆ। ਕਿ ਰਿਪੋਰਟ।
ਵੇਖ ਯਾਰ।
ਵੇਖੋ, ਵੇਖੋ, ਜਿਹੜੀ ਵਧੀਆ ਆ, ਸਹੀ ਆ।
ਕਿਹੜੀ?
ਹਾਂ।
ਅੱਛਾ, ਅੱਛਾ।
ਦੋਵੇਂ ਸ਼ੇਡਾਂ ਸੁੱਟਣੀਆਂ ਨੇ।
ਇਹਨੇ?
ਆਹੋ।
ਸੁੱਟਣੀਆਂ ਹੀ ਵੱਟ ਵੱਟ ਕੇ।
ਅੱਛਾ, ਅੱਛਾ।
ਤੂੰ ਮਾਮਾ ਕਰੀ ਜਾਣ ਡਿਆ ਤਿਆਰੀ ਤੇ ਮੇਰੀ ਤਿਆਰੀ ਕੋਈ ਨਹੀਂ।
ਤੇਰੀ ਮੈਂ ਕਰਾਉਂਗਾ ਨਾ।
ਹਾਂ।
ਤੂੰ ਮੇਰੀ ਕਰਾ ਹੁਣ, ਮੈਂ ਤੇਰੀ ਵਧੀਆ ਕਰਾਉਂਗਾ।
ਹਾਂ, ਸਹੀ ਆ।
ਠੀਕ ਵਾ? ਕੱਪੜਾ ਵੇਖ ਲਈਏ।
ਕੱਪੜਾ ਚੈੱਕ ਕਰੋ ਮਗਰ।
ਇੱਥੇ 2250 ਰੁਪਏ।
ਵਿਆਹ ਮਿੱਤਰੋ ਆ ਗਏ ਆ।
ਠੀਕ ਆ ਭਾਜੀ।
ਕੱਪੜਾ ਵਧੀਆ ਹੈ।
ਚੱਲ ਲਾ ਫਿਰ, ਕਰੋ, ਟਰਾਈ ਕਰੋ।
ਲਾ ਤੇ ਉਹ ਪਾ ਕੇ ਵੇਖ।
ਠੀਕ ਆ, ਛੇਤੀ ਦੱਸ ਨਹੀਂ, ਥੱਲੇ ਹੋਰ ਬੜਾ ਕੁ ਪਾਇਆ। ਬੜੇ ਬੜੇ ਪਾਏ, ਠੰਡ ਬੜੀ, ਤੁਹਾਨੂੰ ਪਤਾ ਨਹਾਉਣਾ ਹੁੰਦਾ ਨਹੀਂ ਆਪਾਂ।
ਮਾਮਾ ਨਹਾਉਣਾ ਹੁੰਦਾ ਨਹੀਂ, ਤਾਂ ਵੀ ਇੰਨੇ ਕੱਪੜੇ ਪਾਏ।
ਫਿਰ ਜ਼ਿਆਦਾ ਠੰਡ ਲੱਗਦੀ।
ਭਾਈ, ਤੁਸੀਂ ਲੈਣਾ ਕੁਝ? ਨਹੀਂ। ਲੈ ਲਓ ਯਾਰ। ਅੰਸ਼ ਵੱਲੋਂ ਆਫਰ ਅੱਜ, ਅੰਸ਼ ਕੱਪੜੇ ਲੈ ਕੇ ਦੇਣ ਡਿਆ ਸਾਰਿਆਂ ਨੂੰ। ਭੈਣ ਦਲੇਰੇ ਬਹੁਤੀ ਜੱਚੀ ਓਏ ਲੱਗਣ, ਪਰ ਡੈਡੀ ਦੀ ਡਈ ਏ। ਸਾਈਜ਼ ਅੱਗੇ ਛੋਟਾ ਲੈ ਆਉਂਦਾ।
ਉਹ ਨਿੱਕਾ ਦੇ ਦੇ। ਨਹੀਂ, ਬਹੁਤੀ ਵੱਡੀ।
ਪਰ ਇਹ ਪਲੇਨ ਨਾ ਲਵਾਂ ਓਏ, ਪਲੇਨ ਸ਼ਰਟ।
ਹਾਂਜੀ। ਅੱਛਾ ਜੀ, ਪਲੇਨ।
ਜੋ ਜੋ ਸਬਲ ਗਿਆ।
ਲੈ,
ਹੋ ਗਈ ਸ਼ਾਪਿੰਗ?
ਨਹੀਂ ਨਹੀਂ, ਹੋਣ ਡਈ ਹਲੇ।
ਉਹ ਇਹਨੂੰ ਵੀ ਪਸੰਦ ਆ ਗਈ ਮੇਰੇ ਨਾਲ ਹੀ, ਤੇ ਮੈਂ ਕਿਹਾ ਚੱਲ ਇਹਨੂੰ ਵੀ ਲੈ ਦਿੰਨੇ ਆ ਇੱਕ ਨਾਲ ਹੀ ਪਸੰਦ ਆਉਣ ਤੇ।
ਠੀਕ।
ਤੇ ਕਰ ਪਸੰਦ ਵੀ।
ਕਲਰ ਤਗੜਾ ਕੱਢਿਆ ਈ।
ਤੇਰੇ ਭਰਾ ਦੀ ਪਸੰਦ ਦੂਜੀ ਲੈ ਲਓ ਫਿਰ ਸਟ੍ਰੇਟ ਬਹੁ, ਸਾਡੀ ਹਾਈਟ ਘੱਟ ਹੈ।
ਤੈਨੂੰ ਜੱਚਦਾ ਬੜਾ ਹੈ।
ਬਹੁਤਾ ਜੱਚਣਾ ਹੈ ਤੈਨੂੰ, ਬਹੁਤਾ ਜੱਚਣਾ ਹੈ, ਤੇਰੇ ਭਰਾ ਦੀ ਪਸੰਦ ਆ ਫਿਰ।
ਪਸੰਦ ਕਿਹਨੇ ਕੀਤੀ? ਇੱਧਰ ਮੂੰਹ ਕਰੀ ਆਪਣਾ। ਹਾਏ ਹਾਏ।
ਮੈਨੂੰ ਪਤਾ ਹੁੰਦਾ ਵੀ ਕਿਹੜੀ ਪਸੰਦ ਆ, ਮੈਂ ਉਹ ਕਢਾਉਣਾ ਆ। ਵੇਖੀ ਜੱਚਦਾ ਜੇ ਪਾਊਗੀ ਨਾ ਉਦੋਂ ਬਣਾਈ ਤਾਂ ਸਾਰੇ
ਜ਼ਿਆਦਾ ਕੱਢੀ ਜਾਣੀ ਇਹਦੀ ਹਾਈਟ।
ਪੱਗ ਦੇ ਨਾਲ
ਦਰਸ਼ਕਾਂ ਨੂੰ ਦਿਖਾਵਾਂਗੇ।
ਦੂਜੀ ਲੈ ਲਓ, ਸਟ੍ਰੇਟ ਲੈ ਲਓ।
ਪਾ ਕੇ ਵਿਖਾਉਨੇ ਆ ਨਾ।
ਪਾ ਕੇ ਦਿਖਾਓ।
ਛੋਟੀ ਹੁੰਦੀ ਨਹੀਂ, ਬਣ ਕੇ ਨਹੀਂ ਬਹੂ ਹੁੰਦੀ।
ਬੋਲੋ ਨਾ।
ਜਦੋਂ ਹੋਣੀ ਬਣ ਕੇ ਵੱਡੀ ਹੋਣੀ।
ਨਹੀਂ, ਇਹ ਤੇਰਾ ਕੈਮਰਾ ਮੇਰੇ ਮੂੰਹ ਤੇ ਹੀ ਰਹਿੰਦਾ ਵਾ। ਆਹ ਤੈਨੂੰ ਤਿੰਨ ਨਹੀਂ ਦੀਦੇ। ਆਹੋ,
ਕਿੱਥੇ ਤੱਕ ਤੈਨੂੰ ਆਉਂਦਿਆ ਪੂਜਾ ਵੱਧ ਤੋਂ ਵੱਧ ਇੰਨਾ ਹੈਗਾ।
ਆਹ ਮੈਂ ਮੇਰੇ ਤੇ ਫੋਕਸ ਕੀਤਾ ਵਾ।
ਹਾਂਜੀ, ਹੋ ਗਈ ਸਿਲੈਕਟ?
ਯਾਰ, ਜਦੋਂ ਮੈਂ ਪਸੰਦ ਕਰਤੀ ਭਲਾ ਇਹਨੂੰ ਨਾ ਆਵੇ ਵੀ ਇਹ ਕਿੰਨੀ ਜੱਚੀ, ਸਾਰਿਆਂ ਨੂੰ ਪੁੱਛ ਲਾ।
ਚਲੋ ਕਮੈਂਟਾਂ 'ਚ ਦੱਸਿਓ ਫਿਰ ਵੀ ਕਿੱਦਾਂ ਦੀ ਲੱਗੀ ਹੈ।
ਭਾਈ ਪਜਾਮੇ ਨਾ ਪਾ ਲਓ। ਹਾਂਜੀ, ਵਧੀਆ ਵਧੀਆ ਵਧੀਆ, ਮੈਨੂੰ ਤਾਂ ਵਧੀਆ ਲੱਗਣ ਦੀ। ਦਲੇਰ ਦੀ ਪਸੰਦ ਆ, ਬਾਕੀ ਵੇਖੋ ਹੈ ਨਾ।
ਤੇ ਗੱਲ ਆ, ਜਿੱਥੇ ਮੈਂ ਕਰਤਾ ਇਹ ਉੱਥੇ ਹੀ ਆਏ।
ਇਹ ਕੀ ਕਹਿ ਗਿਆ? ਸਮਝ ਕੇ ਇਹਨੂੰ ਨਹੀਂ ਲੱਗੀ।
ਝੰਡੇ ਗੱਡ ਤੇ ਜਿੱਥੇ ਮੈਂ।
ਠੀਕ ਹੈ।
ਚੱਲ ਠੀਕ ਆ ਯਾਰ, ਹਾਂ ਕਰ
ਹਾਂ, ਵੇਖ ਲਾ, ਪਾ ਦੇ ਲਫਾਫੇ ਚ ਵੀਰ।
ਹਾਂਜੀ, ਹੋ ਗਈਆਂ ਸਿਲੈਕਟ? ਚਲੋ ਜੀ, ਚਲੋ ਚੱਲੀਏ ਫਿਰ, ਜਲਦੀ ਕਰੋ।
ਆਸੋ ਵੱਟ ਲਈ ਹੁਣ ਅੱਜ।
ਤੀ ਭਰਾ ਵੇਖ ਲਾ।
ਉਹ ਹਾਈ ਵੇਸਟ ਇੰਨੀ ਬੜੀ, ਹੋਰ ਮੈਂ ਇੱਕ ਤੇ ਬੰਨ ਲਾ, ਬੜੀ ਹਾਈ ਵੇਸਟ।
ਅੱਛਾ, ਤੇ ਹੁਣ ਕੀ pent coat ਸਿਲੈਕਟ ਕਰਨ ਡਿਆ ਜੀ?
ਯੈਸ, pent coat ਸਵਾਏਂਗੇ ਹੁਣ।
ਵਾਹ ਮਿੱਤਰਾ, ਵਿਆਹ ਦੀਆਂ ਤਿਆਰੀਆਂ ਦਲੇਰਾ ਕਰੀ ਜਾਂਦੇ, ਸਾਡੀ ਕੋਈ ਤਿਆਰੀ ਨਹੀਂ ਹਲੇ।
ਤੇਰੀਆਂ ਖੁੱਲਾ ਹੋ ਕੇ ਕਰਾਂਗੇ।
ਖੁੱਲਾ।
ਖੁੱਲਾ
ਖੁੱਲੇ ਹੋ ਗਏ ਨਾ ਇੱਕ ਬੰਨੇ ਪਹਿਲਾਂ ਇਧਰੋਂ।
ਫ੍ਰੀ ਹੋ ਜਾਂਦਾ ਖੁੱਲਾ ਕਿਹੜਾ, ਮੈਂ ਤੇ ਅੱਗੋਂ ਸੁਣਿਆ।
ਉਹ ਪੰਜਾਬੀ 'ਚ ਫ੍ਰੀ ਹੁੰਦਾ ਵਾ।
ਪੰਜਾਬੀ।
ਉਹ ਕਰੀਮ ਥੋੜੀ ਤੇ ਫਿਰ pent coat ਦੀ ਪਾ ਲਈ।
ਹੋਰ ਕੀ। ਕਰੀਮ ਆਪਾਂ ਇਦਾਂ ਨਹੀਂ ਕਹਿ ਰਹੇ ਆ।
ਮਮਾ, ਮੈਨੂੰ ਨਹੀਂ ਲੱਗਣ ਡਿਆ ਵੀ।
ਲੈਗ ਅੱਜ ਪੰਪ ਹੋਏ ਆ। ਉਹਦਾ ਨਾ ਕੋਈ ਚੱਕਰ।
ਹਾਂ, ਤਾਂ ਵੀ
ਇਹ ਠੀਕ ਹੈ, ਐਵੇਂ ਲੈਗ ਲਾ ਗਿਆ।
ਬਹੁਤ ਪੰਪ ਹੋਇਆ ਕਿ ਹੁਣ ਸਾਲਿਆ ਪੰਪ ਉੱਠ ਗਿਆ।
ਹਾਂ, ਲੈਗ ਨਹੀਂ, ਪੱਟ ਠੀਕ ਆ, ਪਿੰਨੀ ਨੇ ਜ਼ਿਆਦਾ ਹੋਈ ਆ, ਉੱਥੋਂ ਵੇਚ ਦਿੰਨੇ ਕੰਮ।
ਪਿੰਨੀ ਵੇਖ ਕੇ ਡਰ ਜਾਣਾ ਵਾ।
ਸਟੇਟ ਹੀ ਦੇਣੀ ਆ।
ਸਟ੍ਰੇਟ ਕਰਨੀ ਕੋਈ ਬੈਲ ਬਟਨ?
ਤੂੰ ਦੱਸ ਕਿਹੜੀ ਕਰਨੀ ਹੈ ਹੁਣ? ਸਟੇਟ ਚੱਲਦੀ ਹੈ ਹੁਣ ਤੇ ਫਿਰ।
ਸਟੇਟ ਹੀ, ਸਟੇਟ ਹੀ।
18 ਪਹੁੰਚਾ ਬੜਾ ਹੈ।
ਬੈਲ ਬਾਟਮ ਨਹੀਂ ਨਾ ਚੱਲਦੀ ਹੁਣ।
ਬਹੁਤ ਘੱਟ।
ਉੱਡ ਗਿਆ ਕੰਮ ਉਹਦਾ।
ਉੱਡ ਗਿਆ ਕੰਮ।
ਮੇਰੇ ਲਈ ਨਹੀਂ, ਬਾਕੀ ਧੋਣ ਧੂਣ ਦਾ ਹੀ ਪੈ ਜਾਂਦਾ ਕੰਮ।
ਨਵੀਂ ਉਹ।
ਹੈਲੋ, ਇੱਧਰ ਆ ਓਏ।
ਧੋਣ ਸਾਲਿਆ, ਮੈਂ ਕੀ ਸਰਫ ਨਾਲ ਹੀ ਧੋਣਾ
ਹਾਂਜੀ।
ਚੈੱਕ ਕਰਾਈਏ ਹੁਣ ਤੁਹਾਨੂੰ। ਆ ਵੇ, ਆਹ ਚੀਜ਼ ਤੇ ਕੀ ਬਣਾਤੀ ਦਲੇਰੇ ਨੇ।
ਤੇ ਹੋਣੀ ਆ ਤੇਰੀ ਤੇ ਤੂੰ ਪਾਉਣੀ ਹੁੰਦੀ, ਮੇਰੀ ਕਿੰਨੇ ਜਾਣੇ ਪਾਉਂਦੇ ਆ। ਆਹ ਤੇਰਾ ਸਾਈਜ਼ ਆਉਂਦਾ ਕਿ ਨਹੀਂ?
ਨਾਪ ਲੈ ਲਿਆ ਵਾ ਤੇਰਾ?
ਲੈ ਲਿਆ ਵਾ।
ਪਰ ਮੈਂ ਵੀਰ ਮੈਨੂੰ ਛੇਤੀ ਚਾਹੀਦੀ ਆ।
ਮਿਲ ਜਾਏਗੀ।
4 ਨੂੰ ਮਿਲ ਜੂ।
ਮਿਲ ਜੇਗੀ।
ਹਾਂ।
ਨਾਲ ਲੈ ਫਿਰ ਇਕੱਠੇ ਲੈ ਲੈ ਦੋਵੇਂ ਜਣੇ।
ਹਾਂ, ਇਹਦੀ ਵੀ 4 ਨੂੰ ਦੇ ਦਿਓ।
ਉਹ ਨਹੀਂ, ਹੈਪੀ ਨਿਊ ਇਅਰ ਵਾ।
4 ਨੂੰ ਹੀ ਆ ਠੀਕ।
ਕਿੱਦਾਂ ਫਿਰ? ਕੀ ਵਾ?
500 ਰੁਪਏ ਦੀ ਪੈਣੀ ਫਿਰ।
ਕੀ ਸਰੋਂ ਕਰਦਾ? ਕੀ ਗੱਲ ਆ ਤੈਨੂੰ?
ਕੋਈ ਗੱਲ ਨਹੀਂ।
ਹਾਂ।
ਵੱਖਰਾ ਯਾਰ ਨਹੀਂ ਉਹ
ਉਧਰ ਲਾ ਕੇ ਦੇਖ, ਦੂਜੇ ਵੀ ਲਾ ਕੇ ਦੇਖ।
ਮੂੰਹ ਹਾਂ ਆਪਣਾ।
ਇਹਦਾ ਨਹੀਂ ਕੋਈ ਉਹ ਜਿਹੜਾ।
ਬਣਿਆ।
ਕਿਹੜਾ ਕੁੜਤਾ ਪਜਾਮਾ ਸੈੱਟ ਕੀਤਾ?
ਇਹ ਵੀ ਕੈਟਲੌਗ ਦੇ।
ਸਿਲੈਕਟ ਸੱਚ।
ਹਰੇ ਰੰਗ ਦਾ।
ਕੀ?
ਕੁਰਤਾ ਪਜਾਮਾ ਤੇ ਕਿਹੜਾ ਸਿਲੈਕਟ ਕੀਤਾ ਮੈਂ ਹਰੇ ਰੰਗ ਦਾ।
ਹਰਾ ਤੇ ਲਾਲ ਐਨਕਾਂ ਲਾਉਣੀਆਂ ਆਂਦਾ।
ਨੀਲਾ। ਨੀਲਾ ਨਹੀਂ ਐਨਕਾਂ ਤੈਨੂੰ 12।
ਕੱਪੜਾ ਦੱਸ ਦਿਓ ਵਿੱਚ।
ਕਿੰਨੀ ਲੰਬਾਈ?
ਸਹੀ ਹੈ।
ਕਿੰਨੀ ਲੰਬਾਈ ਵਾ?
46।
ਬੱਲੇ ਬੱਲੇ, ਸਾਲ ਚ ਫੇਰ ਵੱਧ ਗਿਆ ਈ ਓਏ। ਪਿਛਲੀ ਵਾਰੀ ਸਵਾਈਆਂ ਸੀ ਤੇ ਉਦੋਂ ਕਿੰਨੀ ਸੀ? 44 ਸੀ।
44।
ਕੀ ਬਣੂ ਦੁਨੀਆ ਦਾ? ਪੰਜਾਂ ਬੰਦਿਆਂ ਦਾ ਇਹਨੂੰ ਕੱਪੜਾ ਲੱਗਦਾ ਵਾ।
ਓਕੇ ਪ੍ਰਧਾਨ ਜੀ। ਪਹੁੰਚਾ ਕਿੰਨਾ ਕਰਨਾ?
18,000 ਲਿਆਂਦਾ ਹੈ ਨਾ?
ਗਿਣ ਲਈਏ ਕਿੰਨੇ ਰਹਿ ਗਏ। 1 2 3 4 5 6 7 ਤੇ 8।
18,000 ਤੇ ਲਿਆਂਦਾ ਸੀ ਤੇ ਪਤਾ ਨਹੀਂ ਲੱਗਾ ਕੀ ਹੋਇਆ ਕਿ ਮੇਰੇ ਨਾਲ। ਧੋਖਾ ਹੋ ਗਿਆ ਮੈਂ ਕਿਹਾ।
8, 4000 ਰਹਿ ਗਿਆ ਈ ਓ।
ਧੋਖਾ ਹੋ ਗਿਆ ਵਾ, ਜ਼ਿਆਦਾ ਪੈਸੇ ਲੈ ਗਏ ਆ।
ਹੈਂ। ਚੀਜ਼ਾਂ ਵੇਖ ਨਾ ਮਾਮਾ ਕਿੰਨੀਆਂ ਬਣਾ ਲਈਆਂ ਸੀ। ਦੋ ਦੋ ਸ਼ਰਟਾਂ, ਦੋ ਦੋ ਪੈਂਟਾਂ ਬਣਾ ਲਈਆਂ ਵਾ ਤੇ 18,000 ਹੀ ਤੇ ਠੀਕ ਤੇ ਹੈਗਾ ਵਾ। ਫੜ, ਤੂੰ ਕੋਈ ਟੈਨਸ਼ਨ ਨਹੀਂ ਲੈਣੀ ਤੂੰ, ਫੜ ਫੜ। ਲੋ ਮਿੱਤਰੋ, ਸ਼ਾਪਿੰਗ ਅਸੀਂ ਕਰ ਲਈ ਆ। ਤੇ ਆ ਬਚੇ ਆ।
ਵਾਹ ਬਚੇ ਹੀ ਰਾਹ ਦੇ ਕੇ ਧੱਕੇ ਹੀ ਆ।
ਬਾਕੀ ਹੁਣ ਖਾਣਾ ਪੀਣਾ ਵੀ ਆ ਤੇ ਹੁਣ ਦਲੇਰਿਆ ਫਿਰ ਕੀ ਕਿੱਦਾਂ ਹੈ?
ਹੁਣ ਤੇ ਆਹੋ ਹੀ ਆ।
ਵਾਓ।
ਆਹ ਤੇ ਬਾਕੀ ਵਿਆਹ ਦੇ ਸੁੱਟਣੇ ਆ।
ਚਲੋ ਵੀ ਵਿਆਹ ਮਿੱਤਰੋ ਆਪਾਂ ਨੂੰ ਤਿੰਨ ਵਾ ਤੇ ਗੱਡੀ ਆਪਣੇ ਕੋਲ ਜਿੰਨ ਵਾ।
ਨਹੀਂ, ਅੱਜ ਸ਼ਿਫਟ ਵਾ।
ਕਿੱਥੇ ਕਿ ਜਾਣਾ ਵਾ?
ਜਾਣਾ ਹੀ ਹੋ? ਫੜੀ ਫੜੀ ਫੜੀ, ਸ਼ੀਸ਼ਾ ਥੱਲੇ ਕਰੇ, ਸ਼ੀਸ਼ਾ ਥੱਲੇ ਕਰੇ। ਵੀਰ ਜਾਣਾ ਵਾ? ਉਰੇ ਆ, ਗੱਲ ਸੁਣ ਓਏ, ਗੱਲ ਸੁਣੀ। ਵਿੱਚ ਬੜੀ ਬਾਈ, ਵਿੱਚ ਮਾੜਾ ਜਿਹਾ ਵਿੱਚ ਬਾਈ, ਇੱਧਰ ਤੇ ਆ।
ਵੇਖੀ ਮਾਮਾ ਸਹੀ ਹੈ।
ਪਸੰਦ ਆ।
ਕਦੀ ਵੀ ਨਹੀਂ ਬਹਿਣਾ ਉਹਨੇ ਸਾਲੇ ਕੌਣ ਵਾ?
ਕੀ ਪਤਾ,
ਉਹ ਤੇਰਾ ਭਲਾ ਹੋ ਜੇ।
ਤਾਂ ਹੀ ਤਾਂ ਬੈਠਾ ਨਹੀਂ ਪਤਾ ਹੁੰਦਾ ਤੇ ਬਹਿ ਜਾਣਾ ਇੱਥੇ। ਉਹ ਬਾਰੀ ਬੰਦ ਕਰ ਤੂੰ, ਮੱਥਾ ਨਾ ਪਾੜਨੀ ਕਿਸੇ ਦਾ। ਉਹ ਲਾਈਟਾਂ ਜਗਾਈਆਂ ਨੇ, ਉਦਾਂ ਲਈ ਆਉਣ ਡਿਆ।
ਤੇ ਹੁਣ ਮਿੱਤਰੋ ਵੀ ਜਾਂਦੇ ਆਂ ਅਸੀਂ, ਚਲੋ ਜਿੱਥੇ ਜਾਵਾਂਗੇ ਸਾਨੂੰ ਪਤਾ ਨਹੀਂ ਕਿੱਥੇ ਜਾਣਾ।
ਉਹ ਜਿੱਥੇ ਜਾਵਾਂ।
ਜਿੱਥੇ ਜਾਵਾਂਗੇ ਤੁਹਾਨੂੰ ਵੀ ਲੈ ਜਾਵਾਂਗੇ ਨਾਲ ਹੀ। ਤੇ ਦੀਆਂ ਹੁੰਦੀਆਂ ਦੱਸ ਦਿਆ ਕਰੋ ਆਪਣੀ ਦੁਕਾਨ ਵਾ।
ਯੈਸ।
ਆਪਣੇ ਨਾਲ ਵਧੀਆ ਵੀ ਕਰਦੇ ਆ ਨਾ।
ਜਾ ਗਿਆ ਦੁਕਾਨ ਤੇ ਤੇ ਨਾਂ ਲਿਆ ਦਿਆ ਕਰੋ ਆਪਣਾ।
ਹਾਂਜੀ।
ਲੈਸ।
ਕੀ ਨਾਂ ਦਲੇਰਾ?
ਦਲੇਰ ਸਿੰਘ।
ਨਹੀਂ ਨਹੀਂ, ਮੈਂ ਓਏ ਸ਼ਟ ਅਪ।
ਦਲੇਰਪ੍ਰੀਤ।
Mehak Balaggan ਕਹਿ ਦੇਣਾ ਤੁਸੀਂ ਬਲੌਗ ਵਾਲੇ।
ਹਾਂ, ਸਪੈਸ਼ਲ ਡਿਸਕਾਊਂਟ।
ਬਸ ਆਪੇ ਤੁਸੀਂ, ਆਪੇ ਤੁਹਾਨੂੰ ਆਪੇ ਉਹਨਾਂ ਕਰ ਦੇਣਾ ਵੇਖਿਓ ਡਿਸਕਾਊਂਟ।
ਹਾਂਜੀ।
ਮਿੱਤਰਾਂ ਦਾ ਨਾਂ ਚੱਲਦਾ, ਤੂੰ ਮਰਜੀ ਤੂੰ pent coat ਬਣਾ ਲਈ, ਮਿੱਤਰਾਂ ਦਾ ਨਾਂ ਚੱਲਦਾ।
ਹਾਂ।
ਸੋਨੂ ਸੀਤੋ ਵਾਲਾ ਨਹੀਂ। ਚਲੋ ਫਿਰ ਵਿਆਹ ਕਰ ਦਈਏ ਤੁਹਾਡਾ।
ਹਾਂ।
ਚਲੋ ਮਰਜ਼ੀ ਆ, ਤੁਹਾਡੀ ਖੁਸ਼ੀ ਹੋਣੀ ਚਾਹੀਦੀ ਆ। ਉਮਰ ਕਿੰਨੀ ਤੇਰੀ? ਏਦਾਂ ਦੀ 20 ਤੋਂ ਤਾਂ ਉੱਤੇ ਹੀ ਆ। ਉਹਦੀ ਹੱਥ ਕਰਾਉਂਦਾ।
ਲੈ ਸ਼ਹਿਰ ਬੰਦ ਹੋ ਗਿਆ ਜੀ ਸਾਰਾ।
ਤੇ ਜਲਸਾ ਰਹਿ ਗਿਆ ਜੀ ਆਪਣਾ।
ਜਲਸਾ ਕੋਈ ਨਹੀਂ, ਸਵੇਰੇ ਆਵਾਂਗੇ ਹੁਣ।
ਦਿਨੇ ਆਵਾਂਗੇ ਕਿ।
ਓਕੇ।
ਤੇ ਮਿੱਤਰੋ ਹਨੇਰਾ ਹੋ ਗਿਆ ਜ਼ਿਆਦਾ, ਜਿਮ ਲਾ ਕੇ ਸਿੱਧੇ ਆ ਗਏ ਆ ਇਹਨੂੰ। ਤੁਹਾਨੂੰ ਪਤਾ ਸਲਾਹ ਜਦੋਂ ਮਰਜ਼ੀ ਬਣ ਜਾਂਦੀ ਹੈ ਤੇ ਫਿਰ ਆਉਣਾ ਪੈਂਦਾ ਵਾ। ਤੇ ਬਾਕੀ ਇਦਾਂ ਵੀ ਹੈ ਇਹ ਕੀ
ਆਹੋ, ਹੁਣ ਇਧਰੋਂ ਥੱਲੋਂ ਮੋੜ ਲਿਆ ਕੇ।
ਜਿੱਥੇ ਭੈਣ ਦੇ ਪੈਸਾ ਵਾਧੂ ਹੈ, ਕੋਈ ਪਰਵਾਹ ਨਹੀਂ।
ਆ ਵਾਧੂ।
ਤੂੜੀ ਵੇਚਤੀ ਗੱਲ ਕੱਢ ਕੇ ਬਰਾਂਡੇ 'ਚ।
ਉਹ ਸਾਰਾ ਪੈਸਾ ਲੱਭਣ ਡਿਆ, ਤੂੜੀ ਭੈਣ ਚੋ ਤੂੜੀ ਕਰਨੀ ਆ, ਵੇਚਤੀ ਸਾਰੀ ਬਰਾਂਡੇ ਨੂੰ।
ਡੇਲੀ ਵਲੌਗ ਦਾ ਨੋਨ ਇਦਾਂ ਤੇ ਆਇਆ ਕਰਨੇ ਘੁੰਮਣ ਫਿਰਨ ਵਾਲੇ, ਜਦੋਂ ਕਿਤੇ ਜਾਣਾ ਸ਼ੋਪਿੰਗ ਸ਼ੋਪਿੰਗ ਕਰਨ।
ਕੱਪੜੇ ਆਉਣੇ ਆ ਹੁਣ ਤੁਹਾਨੂੰ ਮਹੀਨਾ ਇੱਕ।
ਹਾਂ, ਹੁਣ ਤਾਂ ਨਹੀਂ
ਕੱਪੜੇ।
ਆਹ ਤੇ ਹੁਣ ਤੁਹਾਨੂੰ ਜਿੰਨੇ ਅਸੀਂ ਲੈਣੇ ਆ ਇੰਨੇ ਦੁਕਾਨ ਪੈ ਜਾਣੀ ਇੱਕ ਵਧੀਆ।
ਵਿਖਾਈ ਜਾਣਾ ਵੀ ਕੱਪੜਾ ਕਪੜਾ ਕਿੱਦਾਂ, ਕੀ ਹਿਸਾਬ ਕਿਤਾਬ ਆ ਤੇ ਕਿੱਦਾਂ ਦਾ ਤੁਸੀਂ। ਤੇ ਜੇ ਕੰਮ ਸ਼ੁਰੂ ਹੋਇਆ ਇਹ ਹੀ ਲਏ ਆ, ਮਤਲਬ ਕੱਲ੍ਹ ਪਰਸੋਂ ਹੀ ਜਾਣਾ ਕਿਤੇ ਉਦਾਂ ਦੀ ਜਗ੍ਹਾ ਤੇ।
ਸ਼ਾਦੀ ਅਟੈਂਡ ਕਰਨ ਜਾਣਾ।
ਨਹੀਂ ਨਹੀਂ, ਸ਼ਾਦੀ ਬਾਤ ਨਹੀਂ, ਉਦਾਂ ਲਏ ਆ।
ਉਹ ਉੱਥੇ ਉੱਧਰ ਜਾਣਾ ਵਾ। ਓ ਯੈਸ।
ਹਾਂ, ਇਹ ਉਦਾਂ ਲਏ ਆ। ਤੇ ਬਾਕੀ ਸ਼ਾਦੀ ਵਾਸਤੇ ਹਜੇ ਲੈਣੇ ਆ, ਉਦੋਂ ਵੀ ਤੁਹਾਨੂੰ ਕਰਾਂਗੇ ਸੰਪਰਕ।
ਉਹ ਉਦੋਂ ਤੇ ਕੰਮ ਜ਼ਿਆਦਾ ਹੀ ਹੋਣਾ ਨਾ।
ਚਲੋ ਫਿਰ ਹੁਣ ਜਾਣਾ ਕਿੱਥੇ ਆ?
ਘਰ ਕੀ ਆ?
ਥੋੜਾ ਨਹੀਂ ਕੋ ਫਿਰ।
ਗੱਚਕ ਖਾ ਲਓ ਤਾਂ।
ਮੇਰੀ ਗੱਲ ਸੁਣ, ਚੈਲਸੀ ਕਰੀਏ ਟਰਾਈ ਫਿਰ ਇੱਥੋਂ ਹੀ।
ਚੱਲ ਚੱਲ ਚੱਲ।
ਉਹ ਬਾਹਰਲੀਆਂ ਦੁਕਾਨਾਂ ਜਿਹੜੀਆਂ।
ਨਹੀਂ, ਚਾਚੇ ਦੀ ਦੁਕਾਨ ਤੇ ਗੱਡੀ ਲਾ, ਚਾਚੇ ਆਪਣੇ ਦੀ ਸਬਜ਼ੀ ਵਾਲੇ ਦੀ।
ਅੱਛਾ, ਵਿੱਚ ਚੱਲੀਏ ਤਾਂ ਦਾ ਵਿੱਚ ਚੱਲ ਵੀ ਨਹੀਂ ਮਿਲਣੀ ਕਿਤੋਂ।
ਆ ਜਾਣ ਦੇ ਵਿੱਚ ਜਾ ਚੱਲ ਜਾਣੀ। ਵੇਖ ਲੈਨੇ ਆ, ਵਿੱਚੋਂ ਮਿਲ ਜਾਣੀ ਆ। ਉਹ ਬਾਹਰੋਂ ਮੈਂ ਵੇਖ ਆਇਆ ਉੱਥੋਂ ਮੈਂ ਪੁੱਛ ਆਇਆ, ਆਂਦੇ ਨਹੀਂ ਆ।
ਉਹ ਭਾਂ ਬਾਹਰ ਦੁਕਾਨ ਬੰਦ ਆ।
ਫੇਰ ਰਹਿਣ ਦੇ, ਫਿਰ ਨਹੀਂ ਪੁੱਛਣਾ, ਫੇਰ ਉੱਥੋਂ ਜਾਵਾਂਗੇ, ਕਿਉਂਕਿ ਇਹ ਵਿਚਲੀਆਂ ਦੁਕਾਨਾਂ ਬੰਦ ਹੋ ਗਈਆਂ ਹੋਣੀਆਂ ਹੁਣ।
ਫੇਰ ਰਹਿਣ ਦੇ, ਫੇਰ ਰਹਿਣ ਦੇ। ਬੁਲਟ ਬੁਲਟ ਟਾਈ ਟੂਈ ਨਹੀਂ ਲੈਣੀ। 1000 ਵੱਜ ਗਿਆ ਕਹਿੰਦਾ, 1000 ਵੱਜ ਗਿਆ। ਕਿੱਥੇ ਗਈ ਆ?
ਤੇ ਮਿੱਤਰੋ ਹੁਣ ਅਸੀਂ ਕਰਨ ਲੱਗੇ ਆ ਇੱਕ ਨਵੀਂ ਦੁਕਾਨ ਤੇ ਟਰਾਈ, ਜੇ ਆਊ ਪਸੰਦ ਤੇ ਫਿਰ ਲਵਾਂਗੇ, ਤੇ ਇਹਦੇ ਕੋਲ ਪੈਸੇ ਵਾਧੂ ਆ ਰਹੇ।
ਵਾਧੂ ਸਾਰੇ ਮੈਂ ਆਵੇ ਕਾਰਡ ਦੀ ਜਗ੍ਹਾ 500 ਰੁਪਿਆ ਰਸਤਾ ਗਾੜੀ
ਹਾਂਜੀ, ਕਿੱਥੇ ਚੱਲੇ ਜੀ?
ਮੜੀਆਂ ਚ। ਆਹੋ, ਤੂੰ ਅੰਨਾ ਦਾ ਦੁਕਾਨ ਵਾ।
ਚੱਲ ਅੰਦਰ ਜਾ ਕੇ।
ਧੱਕਾ ਹੋ ਗਿਆ ਵਾ ਕਿ ਓਏ ਕੁੜੀ ਆ ਹੋਇਆ ਕੋਲ ਇਹਨੂੰ ਕੁੱਟਦੇ ਨਹੀਂ ਮੈਂ।
ਚਲੋ ਫਿਰ।
ਓਏ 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 ਓਏ, ਕੁੜੀ ਆ, ਮੰਗੇ ਦਾ ਕਾਲੂ ਖਲਾ ਰਿਹਾ ਓਏ।
ਹਾਂ।
ਤੇ ਮਿੱਤਰੋ ਦੁਕਾਨ ਹੋ ਗਈ ਬੰਦ, ਵਧਾਤੀ ਦੁਕਾਨ, ਇਸ ਕਰਕੇ ਹੁਣ ਅਸੀਂ ਕੋਈ ਚੀਜ਼ ਨਹੀਂ ਲੈ ਸਕੇ।
ਵਾਹਿਗੁਰੂ।
ਬਣ ਗਈ ਵਧਾਈ ਤਾਂ ਕਾਲਾ ਉਤਰ ਗਿਆ।
ਹੋਏ ਨਹੀਂ।
ਹੋ ਗਈ ਓ।
ਲਾਈਟਾਂ ਨਾ ਜਗਾਈ ਹੁਣ, ਨਹੀਂ ਤੇ ਧੱਕਾ ਲਾਉਣਾ ਹੀ।
ਉਹ ਗੱਡੀ ਵਿੱਚ ਤਾਂ ਆਪਣੇ ਭਾਈ ਜਾਂਦਾ ਅੱਜ, ਕੋਈ ਪਰਵਾਹ ਨਹੀਂ।
ਰੁਕ ਜਾ, ਰੁਕ ਜਾ, ਰੁਕ ਜਾ, ਪਿੱਛੇ ਆਉਣ ਡਿਆ ਈ।
ਇੱਧਰ ਨੂੰ।
ਜਿੱਧਰ ਨੂੰ ਮਰਜ਼ੀ ਜਾਣ ਦੇ।
ਅਸੀਂ ਆਏ ਹੀ ਬੇਟੈਮੇ ਆ ਨਾ।
ਇੱਥੋਂ, ਇੱਥੋਂ।
ਪਰ ਆ ਵੀ ਤੇ ਇੰਨਾ ਕੁ ਪਜਾਮੇ ਹੈਗੇ ਹੀ ਉਦਾਂ।
ਚੱਲ ਇੱਥੋਂ ਕੱਪੜੇ ਲਏ ਸੀ ਉਹਨੇ।
ਕਿੰਨੇ?
ਨਾਂ ਨਹੀਂ ਲੈ ਸਕਦਾ ਵਲੌਗ ਚ ਹੁਣ।
ਚਲੋ ਕੋਈ ਗੱਲ ਨਹੀਂ, ਰਹਿਣ ਦੋ। ਤੇ ਚਲੋ ਮਿੱਤਰੋ, ਫਿਰ ਮਿਲਦੇ ਤੁਹਾਨੂੰ। ਓਨਾ ਤੱਕ ਤੁਸੀਂ ਲਾਈਕ ਲੂਈਕ ਕਰੋ, ਸਬਸਕ੍ਰਾਈਬ ਕਰੋ। ਕਿਉਂ ਜੀ?
ਹਾਂਜੀ।
ਹਾਂਜੀ, ਦੱਬ ਤੋਂ ਫੜ ਕੇ।
ਹਾਂ ਹਾਂਜੀ।
ਹਾਂਜੀ, ਕੀ ਸਲਾਹਾਂ ਚੱਲਣ ਡੀਆਂ ਤੁਹਾਡੀਆਂ?
ਹਾਂ, ਇਦਾਂ ਵੀ ਖਾਣੇ ਪੀਣੇ ਹੁਣ ਕੁਛ।
ਠੀਕ ਆ। ਆ ਗਿਆ, ਪਰਲੀ ਜੇਬ ਖੋਲੀ, ਉਧਰੋਂ ਪੈਸੇ ਨਿਕਲ ਗਏ ਆ।
ਉਹ ਤੇਰਾ ਭਲਾ ਜੀ।
ਸ਼ਿੰਦੇ ਦਾ ਫੋਨ ਆ ਗਿਆ।
ਕਿੰਨੇ ਚਾਹੀਦੇ ਥੱਲੇ?
ਮਾਇਆ ਹੀ ਮਾਇਆ ਹੋਣ ਡਈ ਏ ਤੇ।
ਸਾਰੇ ਕੰਮ ਦੇ ਦੇ ਤੂੰ ਮਾਮਾ।
ਮੈਂ ਗਰੀਬ ਆ ਹੁਣੇ ਤੇ ਤੂੰ ਕਹਿਣ ਡਿਆ ਉਧਰੋਂ ਵੀ ਨੋਟ ਨਿਕਲਣ ਡੇ।
ਆ ਵੇਖ ਲਾ ਕਿੱਡਾ ਭੁੱਖਾ ਈ ਓ, ਪੈਸੇ ਘੁੱਟ ਗਿਆ ਈ ਓ।
ਤੂੰ ਆਈ ਹੋ।
ਕਾਕੇ ਹੀ ਹੋਏ।
ਉਹ ਗਰੀਬੀ ਆਈ ਹਾਲੇ।
ਪੂਰੇ ਦੇ ਦੁਨੀਆ ਹਜ਼ਾਰ ਹੋਣਾ।
ਯਾਰ ਜੁੱਤੀ ਲਿਆ ਦੀ, ਮੈਂ ਕੋਈ ਵੱਖਰੀ ਗੱਲ ਕੀਤੀ।
ਉਹ ਗੱਲ ਸੁਣ, ਕਿੱਥੇ ਆ?
ਉਹ ਤੇ ਸਾਲਾ ਦੂਜਾ।
ਰੀਚਾਰਜ ਬਣਾ ਕੇ।
ਤੂੰ ਕੀ ਬੀਨ ਵਾਂਗੂ ਘੱਟ ਹੀ ਸਾਲਾ ਕੈਮਰਾ ਖੋਲ ਲੈਣਾ।
ਘੱਟ ਹੀ, ਘੱਟ ਹੀ ਯਾਰ।
ਜੋਗੀਆਂ ਕੋਈ ਉਹਦਾ ਬੀਨ ਕੱਢਦੇ ਆ, ਝੱਟ ਹੀ ਕੈਮਰਾ ਖੋਲ ਕੇ ਬਹਿ ਜਾਂਦਾ, ਕੋਈ ਪਰਸਨਲ ਡਿਸਕਸ ਹੋਣੀ ਹੁੰਦੀ।
ਤੇਰਾ ਰੀਚਾਰਜ ਨਹੀਂ ਹੋਣਾ, ਪਰਸਨਲ ਡਿਸਕਸ ਕੀ ਹੋ ਰਿਹਾ ਤੇਰਾ?
ਡਿਸਕਟ ਵਾ, ਡਿਸਕਟ ਹੋਣ ਡਈ ਆ।
ਨਹੀਂ, ਉਹ ਰੀਚਾਰਜ ਕਰਾ ਲੈਣਾ ਨਾ।
ਆਪੇ ਸੇਵਾਵਾਂ ਬੰਦ ਕੀਤੀਆਂ ਸਾਲਿਆ, ਕੰਮ ਦੋ ਨੰਬਰ ਹੀ ਆ।
ਨਹੀਂ, ਰੀਚਾਰਜ ਹੁਣ ਹੋ ਜਾਊਗਾ।
ਖਾ ਖਲਾ ਖਲਾ ਖਲਾ।
ਹਾਂ।
ਸ਼ੇਰਵਾਨੀ ਲੈਣੀ?
ਹਾਂ।
ਉਹ ਕੋਲ ਉਹਨੇ ਪਾਈ। ਹਾਂ, ਕੋਲ ਪਾਈ।
ਟਾਈਮ ਮਿੱਤਰੋ 7 ਵਜੇ ਆਏ ਸੀ, 9 ਵੱਜ ਗਏ ਜੀ।
ਹਾਂਜੀ।
ਸ਼ਾਪਿੰਗ ਬਿਗ ਬਿਗ ਹੋ ਗਈ ਹੈ ਤੇ ਚਲੋ ਫਿਰ ਹੁਣ।
16 ਬਿੱਗ ਸੋ ਜਾ ਕਿੱਡਾ ਤਗੜਾ ਈ।
ਤੇ ਬਾਕੀ ਮਿੱਤਰੋ ਇਦਾਂ ਵੀ ਜਿਹੜਾ ਵਲੋਗ ਵੇਖ ਕੇ ਮਜ਼ਾ ਆਉਂਦਾ ਹੁੰਦਾ, ਕਮੈਂਟ ਜ਼ਰੂਰ ਕਰਿਆ ਕਰੋ, ਫਿਰ ਅਸੀਂ ਉਦਾਂ ਦੇ ਕਰਿਆ ਕਰਾਂਗੇ। ਇੱਕ ਵੀਰ ਨੇ ਕਮੈਂਟ ਕੀਤਾ ਸੀ ਵੀ ਡੇਲੀ ਵਲੋਗ ਪਾਓ ਹਨਾ, ਤੇ ਅਸੀਂ ਵੇਲੇ ਡੇਲੀ ਵਲੋਗ ਪਾਉਂਦੇ ਆ। ਤੇ ਨਾਂ ਵੀ ਮੁੰਡੇ ਦਾ ਖਰੇ ਕਿਰਤ ਹੀ ਹੈ ਨਾ, ਕਿਰਤ ਮੁੰਡੇ ਦਾ ਨਾਂ ਹੀ ਹੁੰਦੀ ਵੀ ਡੇਲੀ ਵੇਂਦਾ, ਡੇਲੀ ਕਮੈਂਟ ਆਉਂਦਾ ਮੁੰਡੇ ਦਾ। ਹਾਂ, ਤੇ ਕੋਈ ਚੱਕਰ ਨਹੀਂ ਹੈ, ਹੁਣ ਅਸੀਂ ਡੇਲੀ ਵਲੋਗ ਵੀ ਪਾਇਆ ਕਰਾਂਗੇ ਜਿੰਨੀ ਘਾਟੀ ਹੋਊਗੀ।
ਕੀ ਨਾਂ ਲਿਆ ਆਈ ਲਵ you ਵੀਰ ਜੀ।
ਕਿਰਤ। ਤੇ ਵੀਰ ਹੋਰ ਵੀ ਮੁੰਡਿਆਂ ਨੇ ਬੜੇ ਕਮੈਂਟ ਕੀਤੇ, ਕੋਈ ਚੱਕਰ ਨਹੀਂ, ਆਉਣਗੇ ਹੁਣ।
ਉਹਨਾਂ ਨੂੰ ਵੀ ਲਵ you. ਨਾ ਯਾਰ, ਕੱਲ ਦਾ ਹੁਣ ਚੇਤਾ ਭੁੱਲ ਗਿਆ, ਕੱਲ ਵਲੋਗ ਨਹੀਂ ਬਣਾਇਆ, ਸਾਰੇ ਮੈਨੂੰ ਹੈਪੀ ਲੂਜ਼ਰ।
ਲੂਜ਼ਰ ਨਹੀਂ, ਨਿਊ ਇਅਰ।
ਸਾਰਿਆਂ ਨੂੰ ਹੈਪੀ ਨਿਊ ਇਅਰ।
ਉਹ ਨਹੀਂ।
ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ ਹੋਣ। ਤੇ
ਡੱਬਾ ਤੁਹਾਨੂੰ ਪਾਰਸਲ ਕਰ ਦਾਂਗੇ।
ਹਾਂ, ਖੁਸ਼ੀਆਂ ਭਰਿਆ ਤੁਹਾਡਾ ਇਹ ਸਾਲ ਰਹੇ।
ਕਮੈਂਟ 'ਚ ਆਪਣਾ ਐਡਰੈਸ ਭੇਜ ਦਿਓ, ਡੱਬਾ ਤੁਹਾਨੂੰ ਪਾਰਸਲ ਕਰ ਦਾਂਗੇ।
ਹਾਂ, ਤੇ ਚਲੋ ਫਿਰ ਹੁਣ ਅਸੀਂ ਖਾਣ ਲੱਗੇ ਕੁਝ, ਜੇ ਤੇ ਉਹ ਵੀ ਦੁਕਾਨ ਖੁੱਲੀ ਹੋਈ ਤੇ ਕਿਉਂਕਿ ਸ਼ਹੀਦੀ ਦਿਹਾੜੇ ਚੱਲਣ ਡੇ, ਤਾਂ ਕਰਕੇ ਅਸੀਂ ਨੌਨ ਵੈਜ ਬੰਦ ਕੀਤਾ ਸੀ।
ਨਹੀਂ, ਉਹ ਖੁੱਲੀ ਹੋਣੀ ਹੈ।
ਹੁਣ ਅੱਜ ਸ਼ੁਰੂ ਕਰਨ ਲੱਗੇ ਫਿਰ।
ਚਲੋ। ਚੁੱਕਦਾ ਕੰਮ ਡੋਲਾ ਨਿੱਕਾ ਹੋ ਗਿਆ ਹੈ।
ਹਾਂ, ਦਾਈ ਥੋੜੀ ਜਿਹੀ ਨਿੱਕੀ ਹੋ ਗਈ ਤੇ ਮੈਨੂੰ ਲੱਗਦਾ ਵਧਾਈ ਬਣ ਗਈ ਹੈ ਫਿਰ।
ਆ ਕਿਲੋ ਬੱਕਰਾ ਖਵਾ ਦੇਣਾ ਤੁਹਾਨੂੰ।
ਬਣ ਗਈ ਜੇ।
ਤੁਹਾਡੀ ਕਿਸਮਤ ਮਾੜੀ, ਬੱਕਰਾ ਨਹੀਂ ਤੁਹਾਡੇ ਲੇਖਾਂ 'ਚ ਹੈਗਾ।
ਆਹੋ ਹੀ।
ਆਹੋ ਹੀ, ਲਵਲੀ ਬੰਦ ਹੋ
ਜੀ, ਬਣ ਗਈ ਵਧਾਈ। ਹੋਰ ਕਿਤੇ ਅਸੀਂ ਖਾਣਾ ਨਹੀਂ, ਕਿਉਂਕਿ ਅਸੀਂ ਲਵਲੀ ਖਾਂਦੇ ਆ, ਸਾਰਿਆਂ ਨੂੰ ਪਤਾ ਵਾ। ਚਲੋ ਫਿਰ ਹੁਣ ਕੈਮਰਾ ਬੰਦ ਕਰੋ, ਫਿਰ ਵੇਖ ਕਰਦੇ ਸਲਾਹ ਕਿੱਥੇ ਜਾਣਾ ਵਾ। ਲੋ ਮਿੱਤਰੋ, ਪੈਕ ਕਰਾ ਕੇ ਜਾਂਦੇ, ਇੱਥੇ ਸਾਡਾ ਜੀ ਨਹੀਂ ਲੱਗਣ ਡਿਆ। ਤੇ ਲੋ ਵੀ ਮਿੱਤਰੋ, ਲੈ ਲਿਆ ਅਸੀਂ ਆਰਡਰ ਤੇ ਗੱਡੀ 'ਚ ਬਹਿ ਖਾਵਾਂਗੇ ਹੁਣ। ਤੇ ਹਾਂਜੀ, ਕਿੱਦਾਂ ਫਿਰ? ਓਕੇ। ਹਨੇਰਾ ਹੋ ਗਿਆ, 10 ਵੱਜ ਗਏ ਆ ਤੇ ਹੁਣ ਅਸੀਂ ਚੱਲਦੇ ਘਰ। ਤੇ ਚੰਗਾ ਫਿਰ, ਬਾਏ ਬਾਏ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੇ ਬਾਕੀ ਇਦਾਂ ਵੀ ਨਾਂ ਲਿਆ ਲਿਆ ਕਰਾਂਗੇ ਤੁਹਾਡੇ ਸਾਰਿਆਂ ਦੇ, ਕਮੈਂਟ ਕਰਿਆ ਕਰੋ ਵਧੀਆ ਵਧੀਆ।
ਜਿਹੜਾ ਮੇਰਾ ਵੀਰ ਕਮੈਂਟ ਕਰੂ, ਉਹਦਾ ਮੈਂ ਆਪ ਨਾਂ ਲਊ।
ਆਹ ਦਾਸ ਨਹੀਂ ਲੈਣਗੇ। ਤੇ ਚਲੋ ਫਿਰ।